ਆਗੂ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਅਕਾਲੀ ਦਲ ਸੁਤੰਤਰ ਜਿੰਦਾਬਾਦ। ਅਕਾਲੀ ਦਲ ਸੁਤੰਤਰ ਜਿੰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਕਿਸਾਨੀ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਡੱਲੇਵਾਲ ਕਿਸਾਨ ਆਗੂ ਜਿੰਦਾਬਾਦ। ਜਿੰਦਾਬਾਦ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਿੰਦਾਬਾਦ। ਕਿਸਾਨੀ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪ੍ਰਧਾਨ ਬੋਲੇ ਸੋ ਨਿਹਾਲ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜਾ ਕਿ 30 ਦਿਨ ਹੋ ਗਏ ਭੁੱਖ ਹੜਤਾਲ ਤੇ। ਮੈਂ ਹੈਰਾਨ ਆ ਕਿ ਇਹ ਤਾਂ ਜੇ ਅਸੀਂ ਪਾਕਿਸਤਾਨ ਵਾਲੇ ਤੋਂ ਆਪਣੀ ਮੰਗ ਮਨਾਉਣ ਲੱਗ ਜਾਈਏ, ਮੈਨੂੰ ਨੀ ਲੱਗਦਾ ਵੀ ਉਹ ਸਾਡੀ ਦੁਸ਼ਮਣੀ ਕੱਢਣਗੇ, ਉਹ ਵੀ ਮੰਨ ਸਕਦੇ ਨੇ। ਉਹ ਸਾਡੇ ਨਾਲ ਪਤਾ ਨਹੀਂ ਕਿਸਾਨਾਂ ਨਾਲ ਕਿਹੜੀ ਕਿੜ ਕੱਢਣਾ ਚਾਹੁੰਦੇ ਨੇ ਕਿ ਤਿਲ ਤਿਲ ਕਰਕੇ ਬਜ਼ੁਰਗ ਬੰਦਾ ਰੱਬ ਨੂੰ ਪਿਆਰਾ ਹੋ ਰਿਹਾ ਹੈ। ਹਰਿਆਣੇ ਤੇ ਬਾਰਡਰ ਇਹੋ ਜਿਹਾ ਬਣਾਤਾ ਕਿ ਦਿੱਲੀ ਲੰਘਣ ਨਹੀਂ ਦਿੰਦੇ। ਗੱਲ ਕਿਹਨੂੰ ਕਹੀਏ ਜਾ ਕੇ? ਕੱਲ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਗਏ, ਮੈਂ ਕਹਿੰਦਾ ਚੰਗਾ ਕਰਿਆ, ਚਾਹੇ ਲੇਟ ਹੀ ਗਏ, ਅਸੀਂ ਤਾਂ ਰੌਲਾ ਬਹੁਤ ਦੇਰ ਦੇ ਪਾਉਂਦੇ ਸੀ, ਪਰ ਜਿਵੇਂ ਇੱਧਰ ਨੂੰ ਹਿੰਮਤ ਕਰੀ ਆ ਡੱਲੇਵਾਲ ਕੋਲ ਨੂੰ ਜਾਣ ਨੂੰ, ਡੱਲੇਵਾਲ ਨੇ ਵੀ ਇਹੀ ਕਿਹਾ ਵੀ ਮੇਰੀ ਜਾਨ ਦੀ ਚਿੰਤਾ ਨਾ ਕਰੋ, ਜਿਹੜੇ ਕਿਸਾਨ ਖੁਦਕਸ਼ੀਆਂ ਕਰਦੇ ਨੇ ਉਧਰੋਂ ਸਾਡੇ ਡਾਂਗਾਂ ਨਾਲ ਸਾਨੂੰ ਫੱਟੜ ਕਰਕੇ ਭੇਜਦੇ ਨੇ ਹਰਿਆਣੇ ਵਾਲੇ, ਉਹਨਾਂ ਦੀ ਚਿੰਤਾ ਕਰੋ। ਪਰ ਇੱਥੇ ਜੋ ਕੁਝ ਕੀਤਾ ਜਾ ਰਿਹਾ ਬਹੁਤ ਦੁਖਦਾਈ ਹੈ। ਮੰਗਾਂ ਡਰਾਮਾ ਹੁੰਦਾ ਹੈ, ਜਦੋਂ ਪ੍ਰੈਸ਼ਰ ਬਣ ਜਾਂਦਾ ਫਿਰ ਤੁਸੀਂ ਮੰਨ ਵੀ ਜਾਂਦੇ ਹੁੰਦੇ ਹੋ। ਇਹ ਕੰਮ ਨਹੀਂ ਕਰਨਾ ਚਾਹੀਦਾ। ਡੱਲੇਵਾਲ ਦੀ ਜਾਨ ਵੀ ਬਚਾਉਣ ਦੀ ਲੋੜ ਆ ਤਾਂ ਕਿ ਅਸੀਂ ਦਿੱਲੀ ਤੋਂ ਹਰਿਆਣਾ ਵੀ ਲੰਘ ਕੇ ਜਾਈਏ, ਜੇ ਨਾਲ ਪਤਾ ਲੱਗ ਜੂਗਾ ਸਾਰੇ ਦੇਸ਼ 'ਚ। ਦਿੱਲੀ ਧੱਕੇ ਨਾਲ ਬਾਹਰ ਕੱਢਣਾ ਚਾਹੁੰਦੀ ਹੈ। ਸਾਡਾ ਨਹੁੰ ਮਾਸ ਦਾ ਰਿਸ਼ਤਾ ਸਾਰੇ ਲੋਕਾਂ ਦਾ, ਇਹ ਅਸੀਂ ਟੁੱਟਣ ਨਹੀਂ ਦੇਵਾਂਗੇ ਆਖਰੀ ਸਾਹ ਤੱਕ। ਪਰ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇ ਉਹ ਪ੍ਰਵਾਨ ਕਰੋ ਤੇ ਕਿਸਾਨਾਂ ਦਾ ਕਰਜ਼ਾ ਮਾਫ ਕਰੋ। ਅਸੀਂ ਅੱਜ 7 ਦਿਨ ਹੋ ਗਏ, ਸੱਤਵਾਂ ਦਿਨ ਹੋ ਗਿਆ ਸਾਡਾ ਅਕਾਲੀ ਦਲ ਸੁਤੰਤਰ ਦਾ ਲੋਕਾਂ ਦੇ ਸਹਿਯੋਗ ਨਾਲ। ਕੱਲ ਅਸੀਂ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰੀ ਦੇ ਸਥਾਨ ਤੇ ਜਾ ਕੇ ਜਗਜੀਤ ਸਿੰਘ ਡੱਲੇਵਾਲ ਦਾ ਬੈਨਰ ਲੈ ਕੇ ਤੇ ਬੰਦੀ ਸਿੰਘ ਜਿਹੜੇ ਸਾਲਾਂ ਬੱਧੀ ਸਜ਼ਾਵਾਂ ਇਹ ਦੇਸ਼ 'ਚ ਪੂਰੀਆਂ ਕਰ ਚੁੱਕੇ ਨੇ, ਉਹ ਸਾਨੂੰ ਛੱਡ ਨਹੀਂ ਰਹੇ ਸਾਡੇ ਸਿੰਘਾਂ ਨੂੰ, ਉਹਨਾਂ ਨੂੰ ਛਡਾਉਣ ਲਈ ਅਸੀਂ ਬੈਨਰ ਲੈ ਕੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ। ਉੱਥੇ ਵੀ ਸਾਡੀ ਆਵਾਜ਼ ਇਹੀ ਸੀ, ਇੱਥੇ ਵੀ ਸਾਡੀ ਇਹੀ ਆਵਾਜ਼ ਹੈ। ਜਿੰਨੀ ਦੇਰ ਸਾਨੂੰ ਪ੍ਰਧਾਨ ਮੰਤਰੀ ਜੀ ਇਨਸਾਫ ਨਹੀਂ ਦਿੰਦੇ, ਡੱਲੇਵਾਲ ਦੀ ਜਾਨ ਨਹੀਂ ਬਚਾਉਂਦੇ, ਅਸੀਂ ਸਮੇਂ-ਸਮੇਂ ਤੇ ਮੋੜਾ ਦੇ ਕੇ ਸੰਘਰਸ਼ ਕਰਦੇ ਰਹੇ।
ਅੱਜ ਦੇਸ਼ ਦੇ ਜਥੇਬੰਦੀ ਵੱਲੋਂ ਕੀ ਐਲਾਨ ਕੀਤਾ ਗਿਆ?
ਜਿਹੜਾ ਅੱਜ ਕੀਤਾ 30 ਤਰੀਕ ਦਾ ਜਿਹੜਾ ਬੰਦ ਦਾ ਹੈ, ਕਿਸਾਨ ਜਥੇਬੰਦੀਆਂ ਨੇ ਉਹ ਵੀ ਜਿਹੜਾ ਕੀਤਾ ਉਹ ਇਸ ਕਰਕੇ ਹੀ ਦਿੱਤਾ ਹੈ ਕਿ ਬਹੁਤ ਨਿੰਦਣਯੋਗ ਹੈ। ਖੇਤੀਬਾੜੀ ਮੰਤਰੀ ਆਵੇ, ਗ੍ਰਹਿ ਮੰਤਰੀ ਆਵੇ, ਇੱਥੇ ਵਾਲਿਆਂ ਨੂੰ ਰਲਾਉਣਾ ਨਾ ਰਲਾਉਣਾ ਇਹਨਾਂ ਦੀ ਸਿਆਸੀ ਲੜਾਈਆਂ ਹੁੰਦੀਆਂ ਨੇ, ਕਰਦੇ ਰਹਿਣ, ਪਰ ਸਾਨੂੰ ਕਿਸਾਨਾਂ ਨੂੰ ਨਾ ਇੱਕ ਧਿਰ ਨਾਲ ਖੜਾਉਣ। ਪੰਜਾਬ ਵਾਲੇ ਤਾਂ ਕਹਿੰਦੇ ਨੇ ਵੀ ਤੁਸੀਂ ਜੀ ਜਾਣ ਕੇ ਪੰਗਾ ਲੈਂਦੇ ਹੋ, ਉਹ ਤਾਂ ਸਾਡੇ ਬੰਦੇ ਦੀ ਜਾ ਰਹੀ ਹੈ, ਅਸੀਂ ਤੁਹਾਡੀ ਲੜਾਈ ਤੋਂ ਕੀ ਲੈਣਾ, ਤੁਸੀਂ ਇੱਕ ਦੂਜੇ ਨਾਲ ਲੜੀ ਜਾਓ, ਚੋਣਾਂ 'ਚ ਲੜਦੇ ਹੀ ਰਹਿੰਦੇ ਹੋ, ਹਾਰ ਜਿੱਤ ਹੋ ਜਾਂਦੀ ਹੈ। ਅਸੀਂ ਕਿਸਾਨੀ ਮੰਗਾਂ ਵੀ ਮਨਾਉਣੀਆਂ ਨੇ ਤੇ ਸਾਡੇ ਕਿਸਾਨ ਆਗੂ ਨੂੰ ਵੀ ਬਚਾਓ।
ਅਕਾਲੀ ਦਲ ਸੁਤੰਤਰ ਵੱਲੋਂ ਲਗਾਤਾਰ ਜੋ ਭੁੱਖ ਹੜਤਾਲ ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ 3 ਵਜੇ ਤੱਕ ਪਟਿਆਲਾ ਗੇਟ ਕੀਤੀ ਜਾਂਦੀ ਹੈ, ਉਹਦੇ ਤੇ ਸਾਡੀ ਜਥੇਬੰਦੀ ਦੇ ਜੁਝਾਰੂ ਸਾਰੇ ਨੌਜਵਾਨ ਇੱਥੇ ਪਹੁੰਚਦੇ ਨੇ। ਅਸੀਂ ਇਹ ਜੋ ਭੁੱਖ ਹੜਤਾਲ ਕੀਤੀ ਹੈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਮਤਲਬ ਜੋ ਉਹਨਾਂ ਨੇ ਮਰਨ ਵਰਤ ਰੱਖਿਆ ਕਿਸਾਨੀ ਮੰਗਾਂ ਨੂੰ ਲੈ ਕੇ, ਉਹਦੇ ਹੱਕ ਵਿੱਚ ਅਕਾਲੀ ਦਲ ਸੁਤੰਤਰ ਆਦਾ ਨਾਰਾ ਮਾਰ ਰਿਹਾ।